ਬੱਚਿਆਂ ਦੇ ਨਾਲ ਉਹਨਾਂ ਦੇ ਮਾਈਂਡ ਦੇ ਅੰਦਰ ਤੱਕ ਗੱਲ ਪਹੁੰਚਾਣਾ ਉਹ ਵਕਤ ਹੈ ਜਦੋਂ ਉਹ ਕੱਚੀ ਨੀਂਦ 'ਚ ਹੁੰਦੇ ਨੇ, ਯਾਨੀ ਕਿ ਪੱਕੀ ਨੀਂਦ 'ਚ ਜਾਣੇ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ। ਔਰ ਇਹ ਟਾਈਮ ਹੁੰਦਾ ਹੈ ਤਕਰੀਬਨ 20 ਤੋਂ 30 ਮਿੰਟ ਦੇ ਵਿੱਚ ਵਿੱਚ, ਯਾਨੀ ਕਿ ਜਦੋਂ ਉਹ ਸੌਣ ਲੱਗਾ ਤੇ ਉਹਦਾ ਮਾਈਂਡ ਰਿਲੈਕਸ ਹੋਣ ਦੀ ਕੋਸ਼ਿਸ਼ ਕਰਦਾ ਹੈ, ਉਹ ਅੱਖਾਂ ਬੰਦ ਕਰਦਾ ਆਪਣੀਆਂ, ਕੱਚੀ ਨੀਂਦ 'ਚ ਹੁੰਦਾ, ਉਸ ਟਾਈਮ ਉਹਦੇ ਨਾਲ ਗੱਲਾਂ ਕਰਿਆ ਕਰੋ, ਜਿਸ ਤਰ੍ਹਾਂ ਸਾਡੀਆਂ ਪੁਰਾਣੀਆਂ ਮਾਵਾਂ ਕਰਦੀਆਂ ਰਹੀਆਂ ਨੇ, ਸਾਨੂੰ ਲੋਰੀ ਸੁਣਾਉਂਦੀਆਂ ਰਹੀਆਂ ਨੇ, ਸਾਨੂੰ ਗੱਲਾਂ ਸੁਣਾਉਂਦੀਆਂ ਰਹੀਆਂ, ਕਹਾਣੀਆਂ ਸੁਣਾਉਂਦੀਆਂ ਰਹੀਆਂ ਨੇ। ਔਰ ਇਹ ਚੀਜ਼ ਸਾਡੀ ਜ਼ਿੰਦਗੀ ਨੂੰ ਚੇਂਜ ਕਰਦੀ ਹੈ, ਕਿਉਂਕਿ ਉਸ ਟਾਈਮ ਦੇ ਅੰਦਰ ਸਾਡਾ ਮਾਈਂਡ ਜਿਹੜਾ ਉਹ ਸਬਕੌਂਸ਼ੀਅਸ ਹੁੰਦਾ ਔਰ ਬਹੁਤ ਜ਼ਿਆਦਾ ਸਟਿਮੂਲੇਟ ਵੀ ਹੁੰਦਾ ਹੈ। ਔਰ ਉਸ ਟਾਈਮ ਦੇ ਅੰਦਰ ਚੀਜ਼ਾਂ ਨੂੰ ਅਬਜ਼ਰਵ ਕਰਨੇ ਦੀ ਕੋਸ਼ਿਸ਼ ਕਰਦਾ ਜਿਹੜੀ ਉਹਦੇ ਨਾਲ ਸਾਰੀ ਦਿਹਾੜੀ 'ਚ ਹੋਈ ਦੀਆਂ ਨੇ। ਔਰ ਇਹੀ ਸਭ ਤੋਂ ਬਿਹਤਰੀਨ ਟਾਈਮ ਹੁੰਦਾ ਜਦੋਂ ਤੁਸੀਂ ਆਪਣੇ ਦਿਲ ਦੀ ਗੱਲ ਉਹਦੇ ਦਿਮਾਗ ਤੱਕ ਪਹੁੰਚਾ ਸਕਦੇ ਹੋ ਔਰ ਉਸ ਗੱਲ ਨੂੰ ਆਪਣੇ ਮਾਈਂਡ ਦੇ ਅੰਦਰ ਵੀ ਯਾਦ ਰੱਖੇਗਾ। ਉਹਦੇ ਨਾਲ ਸਲਾਮ ਲਓ ਪਹਿਲੇ ਜਾ ਕੇ, ਬਿਹਤਰੀਨ ਅੰਦਾਜ਼ ਦੇ ਅੰਦਰ ਗੁਫ਼ਤਗੂ ਕਰੋ ਔਰ ਆਪਣੀ ਗੱਲ ਉਹਦੇ ਤੱਕ ਪਹੁੰਚਾਓ। ਤੁਸੀਂ ਯਕੀਨ ਜਾਣੋ ਕਿ ਇਹ ਟੈਕਨੀਕ ਇਸਤੇਮਾਲ ਕਰਨੇ ਤੋਂ ਬਾਅਦ ਤੁਸੀਂ ਖੁਦ ਹੀ ਉਹਦੇ ਅੰਦਰ ਬਦਲਾਅ ਪੈਦਾ ਹੁੰਦਾ ਦੇਖੋਗੇ। ਔਰ ਇਹ ਟੈਕਨੀਕ ਸਭ ਤੋਂ ਬਿਹਤਰੀਨ ਹੈ ਬੱਚਿਆਂ ਨੂੰ ਸਮਝਾਉਣ ਦੀ। ਮੈਂ ਤੁਹਾਡਾ ਦੋਸਤ ਅਬਦੁੱਲਾ, ਉਮੀਦ ਕਰਨਾ ਤੁਹਾਨੂੰ ਵੀਡੀਓ ਚੰਗੀ ਲੱਗੇਗੀ ਤੇ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ।